Waheguru ji ਕਾ Khalsa, waheguru ਜੀ ਕੀ ਫਤਿਹ।
Ishnaan. ਉੱਪਰ ਦੱਸੇ waheguru ਜੀ ਦੇ ਸਿਦਕ ਸ਼ਰਧਾ ਵਿੱਚ ਭਿੱਜ ਕੇ ਨਾਮ ਜਪਣ ਨਾਲ ਤਨ, ਬੁੱਧੀ ਤੇ ਆਤਮਾ ਸਵੱਛ ਹੋ ਜਾਂਦੇ ਆ। ਨਿਰਮਲ ਆਤਮਾ ਨੂੰ ਮੈਲਾ ਸਰੀਰ ਤੇ ਮੈਲੇ ਕੱਪੜੇ ਚੰਗੇ ਨਹੀਂ ਲੱਗਦੇ। ਸੋ ਸਰੀਰਕ ਵਿਵਸਥਾ ਅਨੁਸਾਰ ਠੰਡੇ ਅਥਵਾ ਗਰਮ ਜਲ ਨਾਲ ਸਰੀਰ ਦੇ ਸਹਿ ਸਕਣ ਵਾਲੇ ਸਮੇਂ Ishnaan ਕੀਤਾ, ਕਿਉਂਕਿ ਸਰੀਰਕ Ishnaan ਪਰ ਜਿੱਥੇ ਨਿਰਮਲਤਾ ਆਉਂਦੀ ਹੈ ਉੱਥੇ ਅੰਦਰਲੀ ਸੱਤਿਆ ਵੀ ਖਰਚ ਹੁੰਦੀ ਹੈ। ਗੁਰੂ ਜੀ ਨੇ sikhi ਵਿੱਚ ਸਰੀਰ ਦਾ Ishnaan ਨਾਮ ਜਪਣ ਦੀ ਸਹਾਇਤਾ ਲਈ ਦੱਸਿਆ ਹੈ, ਨਾ ਕਿ ਵਹਿਮ ਵਾਲਾ ਹੱਠ ਨਾਲ ਕਰਨ ਵਾਲਾ ਕਰਮ। ਸਰੀਰ ਮੰਨੇ ਨਾ ਮੰਨੇ, ਪਰ ਪਾਣੀ ਵਹਾਉਣ ਦੇ ਹੱਠ ਵਾਲੇ Ishnaan ਗੁਰੂ ਜੀ ਨੇ ਮਨ੍ਹਾ ਕੀਤੇ ਹਨ। ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀ, ਅਰਥਾਤ ਕਈ ਇੱਕ ਪਾਲੇ ਵਿੱਚ ਹੱਠ ਨਾਲ ਤਲਾਬ ਆਦਿ ਪਰ ਜੰਮੀ ਕੱਕਰੀ ਭੰਨ ਕੇ ਉਸ ਦੇ ਠੰਡੇ ਜਲ ਨਾਲ ਠਰੂ ਠਰੂ ਕਰਦੇ Ishnaan ਕਰਦੇ, ਪਰ ਨਾਮ ਬਿਨਾਂ ਸਭ ਨਿਸਫਲ ਹੈ। ਤਨ ਤਾਂ ਸੁਆਹ ਹੋ ਕੇ ਇੱਥੇ ਹੀ ਰਹਿ ਜਾਏਗਾ। ਇਸੇ ਪੌੜੀ ਦੇ ਅੰਤ ਵਿੱਚ ਦੱਸਿਆ ਹੈ, ਵਿਣ ਨਾਵੈ ਤਨ ਛਾਰ ਕਿਆ ਕਹਿ ਰੋਵਹੀ, ਸੋਹਨ ਖਸਮ ਦੁਆਰ ਜੇ ਸਤਿਗੁਰ ਸੇਵਹੀ। ਮਲ੍ਹਾਰ ਦੀ ਵਾਰ ਹੈ, ਮਹੱਲਾ ਪਹਿਲਾ। ਸੋ ਕਰਨ ਯੋਗ ਮੁੱਖ ਕਰਮ ਹੈ ਨਾਮ ਜਪਣਾ, ਇਹ ਹੈ ਦਾਤ ਸਤਿਗੁਰਾਂ ਦੀ। ਸੋ ਆਪਣੀ ਮੱਤ ਤਿਆਗ ਕੇ ਸਤਿਗੁਰੂ ਜੀ ਦੀ ਉੱਜਲ ਮੱਤ ਧਾਰਨ ਕਰਕੇ ਸੇਵਾ ਕਰੀਏ, ਤਾਂ ਜੋ ਦਰਗਾਹ ਵਿੱਚ ਆਦਰ ਦਾ ਥਾਉ ਮਿਲੇ। ਵਿੱਚ ਦੁਨੀਆ ਸੇਵ ਕਮਾਈਐ, ਤਾ ਦਰਗਹਿ ਬੈਸਣ ਪਾਈਐ। ਇਸ ਲਈ ਕਈ ਸੱਜਣ ਬੁੱਢੇ ਵਾਰੇ ਦਿਨ ਚੜ੍ਹੇ Ishnaan ਕਰਦੇ, ਪਰ ਸਵੱਛ ਤੇ ਸਾਵਧਾਨ ਸਰੀਰਾਂ ਲਈ ਅੰਮ੍ਰਿਤ ਵੇਲੇ ਦਾ Ishnaan ਇੱਕ ਨਿਆਮਤ ਹੈ ਤੇ ਇਹ ਸਤਿਗੁਰੂ ਜੀ ਦਾ ਹੁਕਮ ਹੈ, ਉਠ Ishnaan ਕਰੋ ਪ੍ਰਭਾਤੇ। Waheguru ਜੀ ਕਾ Khalsa, waheguru ਜੀ ਕੀ ਫਤਿਹ।